ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ, ਚਾਲੀ ਮੁਕਤਿਆਂ ਦੀ ਧਰਤੀ, ਇਤਿਹਾਸਕ ਧਰਤੀ, ਜਿੱਥੇ ਹਜ਼ਾਰਾਂ ਲੱਖਾਂ ਲੋਕ ਨਤਮਸਤਕ ਹੋਣ ਆਉਂਦੇ ਨੇ। ਅੱਜ ਉਸ ਧਰਤੀ ਤੇ ਆ ਕੇ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ, ਕਿਸਮਤ ਵਾਲਾ ਸਮਝ ਰਿਹਾ ਕਿ ਇੱਥੋਂ ਦੇ ਮਿੱਟੀ ਦੇ ਜੰਮੇ ਜਾਏ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ। ਮੇਰੇ ਸਾਹਮਣੇ ਮੁਕਤਸਰ ਦੇ ਆਲੇ ਦੁਆਲੇ ਦੇ ਪਿੰਡਾਂ ਚੋਂ ਮੋਤਬਰ ਪੰਚ, ਸਰਪੰਚ ਸਾਹਿਬਾਨ, ਵੱਖ-ਵੱਖ ਸਮਾਜਿਕ, ਧਾਰਮਿਕ, ਰਾਜਨੀਤਿਕ ਜਥੇਬੰਦੀਆਂ ਨਾਲ ਜੁੜੇ ਹੋਏ ਬਹੁਤ ਸਾਰੇ ਲੋਕ, ਜਿਨ੍ਹਾਂ ਨੂੰ ਪਿੰਡਾਂ ਦੇ ਵਿੱਚ ਲੋਕ ਐਡਮਾਇਰ ਕਰਦੇ ਆ, ਜਿਨ੍ਹਾਂ ਨੂੰ ਜਿਨ੍ਹਾਂ ਤੋਂ ਪ੍ਰੇਰਣਾ ਲੈਂਦੇ ਆ, ਜਿਨ੍ਹਾਂ ਦੀਆਂ ਗੱਲਾਂ ਮੰਨਦੇ ਆ, ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਬਹਿ ਕੇ, ਪੰਚਾਇਤਾਂ 'ਚ ਪਰੇ 'ਚ ਬਹਿ ਕੇ ਜਿਹੜੇ ਫੈਸਲੇ ਕਰਾਉਂਦੇ ਆ, ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਮੇਰੇ ਸਿਰ ਮੱਥੇ। ਇੰਨੀ ਭਾਰੀ ਗਿਣਤੀ 'ਚ ਤੁਸੀਂ, ਸੀਜ਼ਨ ਚੱਲ ਰਿਹਾ ਝੋਨੇ ਦਾ, ਉਹਦੇ ਬਾਵਜੂਦ ਇੱਥੇ ਪਹੁੰਚੇ ਹੋ, ਤੁਹਾਡਾ ਬਹੁਤ-ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਮੇਰੇ ਕੈਬਨਿਟ ਦੇ ਸਾਥੀ, ਖੇਤੀਬਾੜੀ ਮੰਤਰੀ ਲੰਬੀ ਤੋਂ ਜਿਨ੍ਹਾਂ ਨੇ ਬੜੀ ਵੱਡੀ ਜਿੱਤ ਪ੍ਰਾਪਤ ਕੀਤੀ, ਗੁਰਮੀਤ ਖੁੱਡੀਆਂ ਜੀ, ਮਲੋਟ ਤੋਂ ਇੱਕ ਪੜ੍ਹੇ ਲਿਖੇ ਡਾਕਟਰ ਸੀਗੇ, ਸਰਕਾਰੀ ਬੜੀ ਵਧੀਆ ਨੌਕਰੀ ਚੱਲਦੀ ਸੀ, ਘਰ ਚੱਲਦਾ ਸੀ, ਚਾਹੁੰਦੇ ਤਾਂ ਸਾਰੀ ਜ਼ਿੰਦਗੀ ਉਸੇ ਨੌਕਰੀ 'ਚ ਬੜਾ ਵਧੀਆ ਗੁਜ਼ਾਰਾ ਕਰ ਸਕਦੇ ਸੀ, ਪਰ ਰਾਜਨੀਤਿਕ ਖੇਤਰ ਦੇ ਵਿੱਚ ਆ ਕੇ ਲੋਕਾਂ ਦੀ ਸੇਵਾ ਕਰਨ ਦਾ ਉਹਨਾਂ ਨੇ ਜਿਹੜਾ ਫੈਸਲਾ ਲਿਆ, ਡਾਕਟਰ ਬਲਜੀਤ ਕੌਰ, ਇੱਥੋਂ ਦੇ ਐਮਐਲਏ ਜਗਦੀਪ ਸਿੰਘ ਜੀ ਕਾਕਾ ਬਰਾੜ, ਸਾਡੇ ਸੈਕਟਰੀ ਸਾਹਿਬ ਨੀਲਕੰਠ ਜੀ, ਡੀਆਈਜੀ ਸਾਹਿਬਾ ਐਸਐਸਪੀ ਸਾਹਿਬ, ਡੀਸੀ ਸਾਹਿਬ, ਪੂਰੇ ਜ਼ਿਲ੍ਹੇ ਦਾ ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਦਾ ਸਾਰਾ ਸਟਾਫ, ਜਿੰਨਾ ਵੀ ਕਲਰਕ ਤੋਂ ਲੈ ਕੇ ਜਿੰਨਾ ਜਿੰਨਾ ਦਾ ਵੀ ਯੋਗਦਾਨ ਇਸ ਪ੍ਰੋਜੈਕਟ ਨੂੰ ਪੂਰਾ ਕਰਨ 'ਚ ਆਉਣ ਵਾਲੇ ਦਿਨਾਂ 'ਚ ਲੱਗੂਗਾ, ਉਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਦੋਸਤੋ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਇੱਥੇ ਦੱਸਿਆ ਗਿਆ, ਤੁਸੀਂ ਸਿਆਣੇ ਬੰਦੇ ਬੈਠੇ ਹੋ, ਇਹ ਕੰਮ ਬਹੁਤ ਪਹਿਲਾਂ ਹੋ ਜਾਣੇ ਚਾਹੀਦੇ ਸੀ। ਮੈਂ ਇਹਨੂੰ ਕੋਈ ਆਪਣੀ ਪ੍ਰਾਪਤੀ ਨਹੀਂ ਮੰਨਦਾ ਵੀ ਪ੍ਰਾਪਤੀ ਹੈ ਜੀ ਮੁਕਤਸਰ 'ਚ ਨੱਬੇ ਕਰੋੜ ਇਕਾਨਵੇਂ ਕਰੋੜ ਰੁਪਈਏ ਦਾ ਸੀਵਰੇਜ ਪਾਉਣ ਦਾ ਜਿਹੜਾ ਪ੍ਰੋਜੈਕਟ ਹੈ ਉਹਦਾ ਉਦਘਾਟਨ ਕਰਤਾ। ਸੱਤਰ ਇਕਹੱਤਰ ਕਿਲੋਮੀਟਰ ਪਹਿਲਾਂ ਵਾਲਾ ਜਿਹੜਾ ਸੀ ਉਹ ਠੀਕ ਕਰਾਂਗੇ, ਤੀਹ ਕਿਲੋਮੀਟਰ ਹੋਰ ਐਡ ਕਰ ਲਿਆ, ਨਵੀਂ ਆਬਾਦੀ ਬਣ ਗਈ। ਇਹ ਕੰਮ ਪਹਿਲਾਂ ਹੋ ਜਾਣੇ ਚਾਹੀਦੇ ਸੀ। ਮਤਲਬ ਇਹਦੇ ਬਾਰੇ ਤਾਂ ਆਪਾਂ ਇਦਾਂ ਸੋਚੀਏ ਕਿ ਆਪਾਂ ਲੇਟ ਕਿਉਂ ਹੋ ਗਏ। ਮੈਂ ਅਕਸਰ ਕਹਿਣਾ, ਦੁਨੀਆ ਚੰਦ ਤੇ ਚੜ ਗਈ, ਗੇੜੇ ਕਈ ਮਾਰਿਆ ਇਹ ਚੰਦ ਦੇ, ਉਹ ਜਗ੍ਹਾ ਜੀ ਦੇਖਦੇ ਫਿਰਦੇ ਆ ਕਲੋਨੀ ਕੱਟਣ ਨੂੰ ਉੱਥੇ। ਹੁਣ ਮੰਗਲ ਗ੍ਰਹਿ ਤੇ ਜਾਇਆ ਏ ਐਲਨ ਮਸਕ ਹੋਰੀਂ, ਕਹਿੰਦੇ ਹੁਣ ਬੰਦੇ ਭੇਜਿਆ ਕਰਾਂਗੇ ਜਿਹੜੇ ਜਾਇਆ ਵੀ ਆਇਆ ਕਰਨਗੇ, ਮੁੜ ਵੀ ਆਇਆ ਕਰਨਗੇ। ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ। ਅਸੀਂ ਦੋ ਨਵੰਬਰ ਦੋ ਹਜ਼ਾਰ ਪੱਚੀ ਆ ਫਿਰਦੇ ਆ ਸੀਵਰੇਜਾਂ ਦੇ ਉਦਘਾਟਨ ਕਰਦੇ। ਇਹ ਵੈਸੇ ਜਕਾਰੇ ਵਾਲੀ ਗੱਲ ਹੈ ਨਹੀਂ। ਇੱਕ ਤਾਂ ਇਹ ਬਦਲਣਾ, ਸਭ ਤੋਂ ਪਹਿਲਾਂ ਤਾਂ ਇਹੀ ਬਦਲੀਏ। ਉਹਨਾਂ ਨੇ ਆਦਤਾਂ ਪਾਈਆਂ, ਹਰ ਗੱਲ ਤੇ ਬੋਲੇ ਸੋ ਨਿਹਾਲ। ਕੋਈ ਕੰਮ ਕਰ ਲਈਏ, ਚੰਗੇ ਕੰਮ ਕਰ ਲਈਏ, ਜਵਾਕ ਪੜ੍ਹਾ ਲਈਏ, ਕੋਈ ਕਾਲਜ ਖੋਲ ਲਈਏ, ਵਧੀਆ ਨੌਕਰੀਆਂ ਤੇ ਲਾ ਲਈਏ, ਉੱਦੇ ਜਕਾਰੇ ਛੱਡ ਦਾਂਗੇ। ਪਰ ਇਹ ਕਸੂਰ ਨਹੀਂ ਨਾ ਤੁਹਾਡਾ, ਤੁਹਾਨੂੰ ਆਦਤਾਂ ਹੀ ਇਹੋ ਜਿਹੀਆਂ ਪਾ ਲੀਆਂ ਬਾਦਲਾਂ ਨੇ ਵੀ ਜਕਾਰਾ ਤੁਸੀਂ ਛੱਡਦੇ ਨਹੀਂ, ਆਪੇ ਹੀ ਛੁੱਟ ਜਾਂਦਾ। ਸਹੀ ਹੈ ਨਾ? ਹੋਰ ਇਹ ਥੋੜਾ ਜਿਹਾ ਬਦਲੀਏ, ਥੋੜਾ ਜਿਹਾ ਇਹ ਵੀ ਬਾਅਦ ਚ ਕਰ ਲਾਂਗੇ। ਐਂ ਚੰਬਲਾਏ ਨੇ ਲੀਡਰ ਤੁਸੀਂ ਜਿੰਦਾਬਾਦ ਕਰ ਕਰਕੇ। ਆਰਾਮ ਨਾਲ ਪਹਿਲਾਂ ਕੰਮ ਕੁਮ ਦੇਖੋ, ਫੇਰ ਪਰਖੋ। ਸਬਜ਼ੀ ਲੈਣ ਵੇਲੇ ਉਹਦੀ ਸਾਰੀ ਟੋਕਰੀ ਫਰੋਲ ਦਿੰਦੇ ਆ ਟਿੰਡੋਆਂ ਦੀ, ਆਹ ਕਿਵੇਂ ਆ, ਥੋੜੀ ਜਿਹੀ ਪਿੱਲੀ ਇਹ ਨਾ ਪਾਈ, ਆਹ ਆਲੂ ਥੋੜਾ ਜਿਹਾ ਵਿੰਗਾ ਜਿਹਾ ਲੱਗਦਾ ਇਹ ਨਾ ਪਾਈ। ਮੱਝਾਂ ਖਰੀਦਣ ਵੇਲੇ, ਪਸ਼ੂ ਖਰੀਦਣ ਵੇਲੇ ਤੋਂ ਤਾਂ ਮੁਕਤਸਰ ਦੀ ਮੰਡੀ ਲੱਗਦੀ ਹੈ ਵੱਡੀ, ਉਹਦੀ ਨਸਲ ਪੁੱਛਦੇ ਆ, ਪੂਰਾ ਉਹਦਾ ਖਾਨਦਾਨ ਚੈੱਕ ਕਰਦੇ ਆ, ਮੱਝਾਂ ਦਾ, ਘੋੜਿਆਂ ਦਾ। ਲੀਡਰਾਂ ਨੂੰ ਐਂ ਵੋਟਾਂ ਪਾਈ ਗਏ, ਇਹ ਨਹੀਂ ਪੁੱਛਿਆ ਵੀ ਕੌਣ ਆ, ਕਿੱਥੋਂ ਦਾ, ਕੀ ਕਰਦਾ ਸੀ, ਐਂ ਪਾਈ ਗਏ। ਆ ਫਿਰਦੇ ਆ ਸੀਵਰੇਜ ਦਾ ਉਦਘਾਟਨ ਕਰਦੇ। ਮੈਨੂੰ ਤਾਂ ਦੱਸਿਆ, ਕਹਿੰਦੇ ਤੀਹ ਸਾਲਾਂ ਬਾਅਦ ਕੋਈ ਕੰਮ ਹੋਇਆ ਇੱਥੇ, ਤੀਹ ਸਾਲਾਂ ਬਾਅਦ। ਆ ਲਓ, ਤੀਹ ਸਾਲਾਂ ਬਾਅਦ। ਇੱਥੇ ਰਹਿੰਦੇ ਰਹੇ ਐ, ਇੱਥੋਂ ਜਿੱਤਦੇ ਰਹੇ ਐ, ਇੱਥੋਂ ਦੇ ਮੁੱਖ ਮੰਤਰੀ ਰਹੇ ਆ, ਆਪਣਾ ਜ਼ਿਲ੍ਹਾ ਕਹਿੰਦੇ ਰਹੇ ਐ ਕਿ ਸਾਡਾ ਹੈ, ਇਹ ਸਾਡਾ ਗੜ੍ਹ ਹੈ। ਆਹ ਦੇਖ ਲਓ ਕੀ ਹਾਲ ਹੈ ਗੜ੍ਹ ਦਾ। ਮੈਂ ਤੁਹਾਡੇ ਨਾਲ ਕੋਈ ਭਾਸ਼ਣ ਨਹੀਂ ਦੇਣਾ, ਮੈਂ ਗੱਲਾਂ ਹੀ ਕਰਨੀਆਂ ਤੁਹਾਡੇ ਨਾਲ। ਮਤਲਬ ਜਿੱਥੇ ਜਾਵਾਂ ਉੱਥੇ ਹੀ ਕਹਿ ਦਿੰਦੇ ਨੇ ਪਹਿਲੀ ਵਾਰ ਹੋਇਆ ਜੀ ਜਾਂ ਚਾਲੀ ਸਾਲ ਬਾਅਦ ਹੋਇਆ ਜੀ। ਪਾਣੀ ਆ ਜਿਹੜਾ ਹੁਣ ਟੇਲਾਂ ਤੇ ਪਾਣੀ ਪਹੁੰਚਾਇਆ, ਕੱਸੀਆਂ ਚਲਾਈਆਂ ਦੁਬਾਰੇ, ਰਜਵਾਹੇ ਚਲਾਏ ਨੇ, ਸੂਏ ਚਲਾਏ ਨੇ ਦੁਬਾਰੇ, ਜਿਨ੍ਹਾਂ 'ਚ ਘਾਹ ਉੱਗ ਪਿਆ ਸੀ, ਝਾੜੀਆਂ ਉੱਗ ਪਿਆ ਸੀ, ਕਰੀਰ ਹੋ ਗਏ ਸੀ, ਮਲੇ ਹੋ ਗਏ ਸੀ, ਦਰਖਤ ਉੱਗੇ ਸੀ, ਉਹਨਾਂ ਨੂੰ ਦੁਬਾਰੇ ਚਲਾ ਕੇ ਜਦੋਂ ਪਾਣੀ ਪਹੁੰਚਾਇਆ। ਪਾਣੀ ਦੀਆਂ ਰੋਜ਼ ਵੀਡੀਓ ਆਉਂਦੀਆਂ ਨੇ ਜੀ, ਸੈਂਤੀ ਸਾਲ ਬਾਅਦ ਪਾਣੀ ਆਇਆ, ਸੈਂਤੀ ਸਾਲ ਬਾਅਦ, ਚਾਲੀ ਸਾਲ ਬਾਅਦ ਪਾਣੀ ਆਇਆ। ਕਰਦੇ ਕੀ ਰਹੇ ਫਿਰ ਇਹ ਚਾਲੀ ਸਾਲ? ਆਪਦੇ ਟੱਬਰ ਹੀ ਪਾਲਦੇ ਰਹੇ ਚਾਲੀ ਸਾਲ ਫਿਰ, ਤੇ ਆਪਾਂ ਉਹਨਾਂ ਦੇ ਮਗਰ ਲੱਗਦੇ ਰਹੇ। ਆਪਣਾ ਕਸੂਰ ਨਹੀਂ, ਮੈਂ ਤੁਹਾਡਾ ਕਸੂਰ ਨਹੀਂ ਕੱਢਦਾ। ਆਪਣੇ ਕੋਲ ਰਾਹ ਹੀ ਕੋਈ ਹੈ ਨਹੀਂ ਸੀ, ਇੱਕ ਨੂੰ ਬਦਲ ਕੇ ਦੂਜੇ ਕੋਲ ਜਾਂਦੇ ਸੀ, ਚੱਲ ਇਹ ਇਹ ਠੀਕ ਹੋਊਗਾ। ਉਹ ਜਿਹੜਾ ਸੀ ਉਦੋਂ ਵੀ ਵੱਧ ਖਰਾਬ ਨਿਕਲਦਾ, ਕਹਿੰਦੇ ਯਾਰ ਹੁਣ ਉਹ ਦੂਜਾ ਨਾ ਠੀਕ ਹੋ ਗਿਆ ਹੋਵੇ ਕਿਤੇ, ਵੀ ਉਹਨੂੰ ਪੰਜ ਕੁ ਸਾਲ ਵਿਹਲਾ ਰੱਖਿਆ। ਉਹਦੇ ਕੋਲ ਜਾਂਦੇ ਸੀ, ਉਹ ਕਹਿੰਦਾ ਜਾਣ ਜਾਣਾ ਕਿੱਥੇ ਸੀ, ਕਹਿੰਦਾ ਤੁਸੀਂ ਇੱਥੇ ਹੀ ਆਉਣਾ ਸੀ, ਆ ਜਾਓ ਫਿਰ, ਮੈਂ ਆ ਗਿਆ ਹੁਣ। ਉਹ ਇੰਨੇ ਚਿਰ ਨੂੰ ਉਹ ਦਮ ਜਿਹਾ ਲੈ ਲੈਂਦਾ ਸੀ ਪਹਿਲਾਂ ਵਾਲਾ ਪੰਜ ਸਾਲ ਵਾਲਾ, ਐਂ ਦਮ ਲੈ ਲੈ ਕੇ ਝੁੱਟੀਆਂ ਲਾ ਲਾ ਕੇ ਲੁੱਟਿਆ ਸਾਨੂੰ ਇਹਨਾਂ ਨੇ, ਝੁੱਟੀਆਂ ਲਾ ਲਾ ਕੇ ਲੁੱਟਿਆ ਵੀ ਹੁਣ ਮੇਰੀ ਵਾਰੀ ਆ, ਹੁਣ ਮੇਰੀ। ਹੁਣ ਵੀ ਕਹੀ ਜਾਂਦੇ ਆ, ਤਰਨ ਤਾਰਨ ਤੋਂ ਰੋਜ਼ ਬਿਆਨ ਸੁਣ ਲਿਆ ਕਰੋ, ਸਾਡੀ ਵਾਰੀ ਆ ਲੈਣ ਦਿਓ, ਦੇਖਿਓ ਸਹੀ। ਉਹ ਦੂਜਾ ਕਹਿੰਦਾ ਸਾਡੀ ਵਾਰੀ ਆ ਲੈਣ ਦਿਓ। ਯਾਰ ਵਾਰੀ ਕੋਈ ਪਾਣੀ ਦੀ ਵਾਰੀ ਹੈ ਪੰਜਾਬ 'ਚ? ਕੋਈ ਨੱਕਾ ਵੱਢਣਾ ਹੈ ਜਾਂ ਕੋਈ ਟਰੱਕ ਚਲਾਉਣ ਦੀ ਵਾਰੀ ਹੈ? ਜਿਵੇਂ ਕਲੀਨਰ ਫੜਾ ਦਿੰਦਾ ਹੁੰਦਾ ਵੀ ਚਲ ਇੱਧਰ ਥੋੜ੍ਹਾ ਜਿਹਾ ਬੋਰ ਕਨੀ ਸੜਕਾਂ ਖਾਲੀ ਨੇ, ਚੱਲ ਤੂੰ ਚਲਾ ਲਾ ਵੀਹ ਕਿਲੋਮੀਟਰ ਤੋਂ, ਉਹਨੂੰ ਜਦੋਂ ਸਿਖਾਉਂਦਾ। ਇਹ ਪੰਜਾਬ ਕੋਈ ਟਰੱਕ ਹੈ ਵੀ ਐਂ ਫੜਾ ਦੋਗੇ ਤੁਸੀਂ ਕਿਸੇ ਨੂੰ? ਵਾਰੀ ਆ ਲੈਣ ਦਿਓ। ਕੋਈ ਨਹੀਂ ਦੱਸਦਾ ਵੀ ਪ੍ਰੋਗਰਾਮ ਕੀ ਹੈ, ਵੀ ਸਾਡਾ ਅਸੀਂ ਕੀ ਕਰਾਂਗੇ, ਸਾਡੇ ਕੋਲ ਆਹ ਰੋਡ ਮੈਪ ਹੈ। ਨਾ, ਇਹ ਕਿਸੇ ਕੋਲੇ ਨਹੀਂ ਹੈਗਾ।
ਸਿਰਫ ਇਹੀ ਕਹਿੰਦੇ ਆਪਾਂ ਸਾਡੀ ਵਾਰੀ ਆ ਲੈਣ ਦਿਓ, ਦੇਖਿਓ ਤੁਸੀਂ। ਇਹਨਾਂ ਗੱਲਾਂ ਤੇ ਵੋਟਾਂ ਮੰਗਦੇ। ਸਾਡੀਆਂ ਚੱਪਲਾਂ, ਸਾਡੇ ਬੂਟ ਹੁਣ ਮੁੱਦਾ ਨੇ, ਪੰਜਾਬ ਦਾ ਮੁੱਦਾ ਨੇ। ਸਾਡੀਆਂ ਮਾਵਾਂ ਭੈਣਾਂ ਦੇ ਸੂਟ ਹੁਣ ਮੁੱਦਾ ਨੇ, ਕਿਉਂਕਿ ਹੋਰ ਤਾਂ ਹੈ ਨਹੀਂ ਇਹਨਾਂ ਕੋਲ ਕੁਝ। ਨਾ ਤਾਂ ਕਰਪਸ਼ਨ ਦਾ ਕੋਈ ਇਲਜ਼ਾਮ ਲਾ ਸਕਦੇ ਆ, ਨਾ ਇੱਧਰਲੇ ਪਾਸੇ ਵੀ ਕੰਮ ਨਹੀਂ ਕੀਤਾ। ਅੱਠ ਸੌ ਅਠਵੰਜਾ ਮੁੰਡੇ ਕੁੜੀਆਂ ਨੂੰ ਕੱਲ ਨੌਕਰੀ ਦਿੱਤੀ ਹੈ, ਛਪੰਜਾ ਹਜ਼ਾਰ ਅੱਠ ਸੌ ਛਪੰਜਾ ਹੋ ਗਏ ਹੁਣ ਤੱਕ। ਇੱਕ ਰੁਪਈਆ ਕਿਸੇ ਦਾ ਲੱਗਿਆ ਹੋਵੇ ਤੇ ਇੱਕ ਫਰਮਾਇਸ਼ ਕਿਸੇ ਦੀ ਲੱਗੀ ਹੋਵੇ, ਹੱਥ ਖੜਾ ਕਰ ਦਿਓ। ਇੱਥੇ ਠੀਕ ਹੈ, ਹਾਂ ਹਾਂ ਠੀਕ ਹੈ, ਥੋੜਾ ਜਿਹਾ ਅੱਜ ਸੁਧਾਰ ਲੱਗਦਾ ਮੈਨੂੰ ਹੁਣ। ਹਾਂ, ਜੇ ਆਹ ਪਤਾ ਲੱਗ ਗਿਆ ਨਾ ਆਪਾਂ ਨੂੰ ਕਿ ਕਿੱਥੇ ਜੇ ਕਿੱਥੇ ਜੇ ਆਪਾਂ ਲੋਕਾਂ ਨੂੰ ਵਧਾਈ ਦੇਣੀ ਹੈ, ਕਿੱਥੇ ਜੇ ਆਪਾਂ ਹਾਂ ਖੁਸ਼ ਹੋਣਾ, ਇਹ ਤੋਂ ਵਧੀਆ ਗੱਲ ਕੋਈ ਨਹੀਂ। ਸੋ ਇਸ ਕਰਕੇ ਹੁਣ ਉਹ ਚਿੱਟਾ ਸਾਡੀਆਂ ਨਸਾਂ 'ਚ ਇਹਨਾਂ ਨੇ ਵਾੜਤਾ, ਸਾਡੀਆਂ ਨਾੜਾਂ ਵਿੰਨਤੀਆਂ ਯਾਰ ਇਹਨਾਂ ਨੇ, ਹਰ ਘਰ 'ਚ ਚਿੱਟੇ ਰੰਗ ਦਾ ਸੱਥਰ ਵਿਛਾ ਕੇ ਰੱਖਤਾ। ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਇਹਨਾਂ ਨੇ, ਵਿਧਵਾ ਕਰਤੀਆਂ। ਮਹਿੰਦੀਆਂ ਦੇ ਰੰਗ ਨਹੀਂ ਸੁੱਕੇ ਸੀ ਤੇ ਚਿੱਟਾ ਕੌਣ ਕੌਣ ਵੇਚਦਾ ਸੀ? ਉਹੀ ਵੇਚ ਗਿਆ ਕੋਈ? ਇਹੀ ਸੀਗੇ। ਲਾਲ ਬੱਤੀ ਵਾਲੀਆਂ ਗੱਡੀਆਂ 'ਚ ਇਹਨਾਂ ਦੀਆਂ ਆਪਦੀਆਂ ਗੱਡੀਆਂ ਚਿੱਟਾ ਜਾਂਦਾ ਹੁੰਦਾ ਸੀ ਤੇ ਨਾਕੇ ਤੇ ਪਹਿਲੀ ਇਨਫੋਰਮੇਸ਼ਨ ਪਹੁੰਚ ਜਾਂਦੀ ਸੀ, ਆਹ ਨੰਬਰ ਦੀ ਗੱਡੀ ਨਾ ਰੋਕਿਓ, ਇਹ 'ਚ ਸਮਾਨ ਜਾ ਰਿਹਾ ਹੈ, ਪੰਜਾਬੀਆਂ ਦਾ ਸਮਾਨ ਜਾ ਰਿਹਾ। ਜਦੋਂ ਅਸੀਂ ਕਰ ਕਰਾ ਕੇ ਕਾਗਜ਼ ਕੂਗਜ਼ੇ ਚੈੱਕ ਕੀਤੇ, ਕਾਗਜ਼ ਤਾਂ ਇਹਨਾਂ ਕੋਲੇ ਆਪਦੇ ਕੋਲ ਹੀ ਸੀ, ਕੀਤਾ ਸਾਰਾ ਪਤਾ ਕਰਾ ਕਰਾ ਕੇ ਜਦੋਂ ਜੜਾਂ ਤੱਕ ਪਹੁੰਚੇ, ਜਦੋਂ ਉਹ ਨਹੀਂ ਕਰਦੇ ਬੱਚੇ ਨੂੰ ਖਿਡੌਣੇ ਆਪਾਂ ਜਾਂਦੀ ਹੈ ਪੈੜ, ਜਾਂਦੀ ਹੈ ਪੈੜ, ਜਾਂਦੀ ਹੈ ਪੈੜ, ਤਾਂ ਪੈੜ ਜਿੱਥੇ ਜਿੱਥੇ ਜਾਂਦੀ ਸੀ ਜਦੋਂ ਉੱਥੋਂ ਜਾ ਕੇ ਚੱਕ ਕੇ ਲਿਆਂਦੇ, ਜੇਲ੍ਹ 'ਚ ਕੀਤੇ, ਸਾਰੇ ਇਕੱਠੇ ਹੋ ਗਏ, ਸਾਰੇ ਇਕੱਠੇ ਹੋ ਗਏ। ਕੈਪਟਨ ਵੀ ਉਹਦੇ ਹੱਕ 'ਚ ਬੋਲ ਪਿਆ, ਚੰਨੀ ਵੀ ਉਹਦੇ ਹੱਕ 'ਚ, ਬਿੱਟੂ ਵੀ ਉਹਦੇ ਹੱਕ 'ਚ, ਖਹਿਰਾ ਵੀ ਉਹਦੇ ਹੱਕ 'ਚ, ਵੜਿੰਗ ਵੀ ਉਹਦੇ ਹੱਕ 'ਚ। ਕਹਿੰਦੇ ਬਹੁਤ ਧੱਕਾ ਹੋਇਆ ਜੀ, ਬਹੁਤ ਲੋਕਤੰਤਰ ਦਾ ਘਾਣ ਹੋਇਆ ਜੀ, ਇਹ ਮਜੀਠੀਆ ਅੰਦਰ ਕਰਤਾ, ਇਹ ਤਾਂ ਅਣਮਨੁੱਖੀ ਹੈ ਜੀ। ਅੱਛਾ, ਮੈਂ ਕਿਹਾ ਇਹੀ ਨੇ ਮਨੁੱਖ, ਅਸੀਂ ਤਾਂ ਡੰਗਰ ਹੀ ਆ ਫਿਰ, ਮਨੁੱਖ ਤਾਂ ਇਹੀ ਰਹਿ ਗਏ ਬਸ ਇਕੱਲੇ। ਹੱਦ ਹੈ ਔਰ ਬੇਸ਼ਰਮੀ ਦੀ ਹੱਦ ਦੇਖੋ। ਚਲੋ ਫੜੇ ਗਏ, ਤੁਸੀਂ ਕੋਰਟ ਦੇ ਵਿੱਚ ਲੜ ਲਓ, ਕੋਰਟਾਂ ਤਾਂ ਹੁਣ ਸਾਡੇ ਅੰਡਰ ਨਹੀਂ ਹੈਗੀਆਂ ਨਾ, ਕੋਰਟਾਂ ਤਾਂ ਇੰਡੀਪੈਂਡੈਂਟ ਨੇ, ਜੱਜ ਜ਼ਮਾਨਤ ਦੇਵੇ ਨਾ ਦੇਵੇ, ਜੱਜ ਬਰੀ ਕਰ ਦੇ, ਤੁਸੀਂ ਲੜ ਲਓ ਕਿ ਆਪਦੇ ਭਾਈ ਰੱਖੋ ਵਕੀਲ ਆਪਦੇ, ਪਰ ਮੰਨਦੇ ਵੀ ਨਹੀਂ ਮੁਕਤਸਰ ਵਾਲਿਓ, ਮੰਨਦੇ ਵੀ ਨਹੀਂ।
ਕੱਲ ਆ ਮੇਰੇ ਕੋਲੇ ਇਹਦੇ ਚ ਪਿਆ ਬਿਆਨ, ਬੀਬਾ ਜੀ ਬੋਲ ਰਹੇ ਨੇ, ਹਰਸਿਮਰਤ ਕੌਰ ਜੀ ਤਰਨ ਤਾਰਨ ਬੋਲ ਰਹੇ ਨੇ ਕਿਸੇ ਪਿੰਡ 'ਚ। ਕਹਿੰਦੇ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਪੰਜਾਬ 'ਚ ਕਿਸੇ ਨੂੰ ਚਿੱਟੇ ਦਾ ਨਾਂ ਵੀ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਬੋਲ ਰਹੇ ਆ। ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ। ਬਿਲਕੁਲ ਸਹੀ ਬੋਲਿਆ ਉਹਨੇ। ਹਾਂ, ਉਦੋਂ ਮਜੀਠੀਆ ਪੁੜੀ, ਮਜੀਠੀਆ ਟੀਕਾ, ਮਜੀਠੀਆ ਸਰਿੰਜ ਇਹ ਹੁੰਦੀ ਸੀ ਉਦੋਂ। ਉਦੋਂ ਚਿੱਟੇ ਦਾ ਨਾਂ ਕਦੋਂ ਜਾਣਦੇ ਸੀ? ਥੋੜਾ ਬਹੁਤ ਤਾਂ ਕੋਈ ਘਰੇ ਹੀ ਸਲਾਹ ਕਰਕੇ ਵਗ ਜਾਇਆ ਕਰੋ ਵੀ ਅੱਜ ਕਿਹੜਾ ਝੂਠ ਬੋਲਣਾ। ਐਡਾ ਬੁਰਾ ਹਾਲ ਹੈ ਇਹਨਾਂ ਦਾ। ਹੁਣ ਜਿਉਂ-ਜਿਉਂ ਤਰਨ ਤਾਰਨ ਦੀ ਇਲੈਕਸ਼ਨ ਨੇੜੇ ਆਈ ਜਾਂਦੀ ਹੈ, ਹੁਣ ਮੰਨੀ ਜਾਂਦੇ ਨੇ, ਚੱਲ ਕੋਈ ਗੱਲ ਨਹੀਂ, ਕਹਿੰਦੀ ਹਾਰ ਜਾਂਗੇ ਪਰ ਸਾਡੇ ਅਸੂਲ ਰਹਿਣਗੇ। ਲੈ ਹੁਣ ਹਾਰਨ ਤੇ ਤਾਂ ਆ ਗਏ, ਹੁਣ ਅਸੂਲ ਅਸੂਲ ਤਾਂ ਹੈ ਹੀ ਨਹੀਂ। ਉਹ ਕੋਈ ਬੰਦਾ ਸੀ ਪਿੰਡ 'ਚ, ਉਹ ਮੁੱਕਰ ਜਾਂਦਾ ਸੀ, ਕਿਸੇ ਨੂੰ ਜ਼ਮੀਨ ਠੇਕੇ ਤੇ ਦੇਣੀ ਸੀ, ਉਹ ਕਹਿੰਦਾ ਯਾਰ ਤੈਨੂੰ ਦੇ ਦਾਂਗੇ ਐਤਕੀ। ਕਹਿੰਦਾ ਲਿਖ ਲਿਖਾਓ ਕਰ ਲਈ, ਕਹਿੰਦਾ ਬਸ ਜ਼ਬਾਨ ਦੇਤੀ ਤੈਨੂੰ, ਚਾਲੀ ਹਜ਼ਾਰ ਰੁਪਇਆ ਕਿੱਲੇ ਦੇ ਤੈਨੂੰ ਦੇ ਦਾਂਗੇ, ਪੰਜਾਹ ਜਿੰਨਾ ਵੀ ਰੇਟ ਚੱਲਦਾ ਸੀ। ਉਹ ਦੂਜੇ ਨੂੰ ਕਹਿੰਦਾ ਯਾਰ, ਕਹਿੰਦਾ ਆਪਣਾ ਵਧੀਆ ਹੋ ਗਿਆ, ਆਪਾਂ ਦਸ ਕਿੱਲੇ ਕਹਿੰਦਾ ਜਮੇਰ ਵਾਲੇ ਲੈ ਲਏ। ਕਹਿੰਦਾ ਲਿਖ ਲਿਆ, ਉਹਨੂੰ ਪਤਾ ਸੀ ਜਮੇਰ ਦੇ ਸੁਭਾਅ ਬਾਰੇ। ਕਹਿੰਦਾ ਨਾ ਲਿਖਿਆ ਨਹੀਂ। ਹੋਰ ਕਹਿੰਦਾ ਵੀ ਤੈਨੂੰ ਕਿਵੇਂ ਪਤਾ ਲੱਗਿਆ ਦਸ ਕਿੱਲੇ ਲੈ? ਕਹਿੰਦਾ ਉਹਨੇ ਜ਼ਬਾਨ ਦੇਤੀ। ਕਹਿੰਦਾ ਉਹਦੇ ਕੋਲੋਂ ਉਹ ਚੀਜ਼ ਲਿਆਇਆ ਮਿੱਤਰਾ ਜਿਹੜੀ ਉਹਦੇ ਕੋਲ ਹੈ ਹੀ ਨਹੀਂ। ਅਸੂਲਾਂ ਦੀ ਗੱਲ ਕਰਦੇ ਆ ਇਹ, ਕਿਹੜੇ ਅਸੂਲ ਆ ਇਹਨਾਂ ਕੋਲੇ? ਬਰਬਾਦ ਕਰਕੇ ਰੱਖਤਾ ਸਾਰਾ ਪੰਜਾਬ ਇਹਨਾਂ ਨੇ। ਹੁਣ ਤਾਂ ਬਸ ਇੱਕੋ ਹੀ ਆ, ਤੜਕੇ ਉੱਠਣ ਸਾਰ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਸਾਰਾ ਦਿਨ ਜਿੰਨਾ ਚਿਰ ਜਾਗਦੇ ਨੇ ਮੈਨੂੰ ਗਾਲਾਂ। ਜਦੋਂ ਸਾਰਾ ਦਿਨ ਤੁਸੀਂ ਇੱਕੋ ਬੰਦੇ ਨੂੰ ਗਾਲਾਂ, ਤੁਹਾਡੇ ਦਿਮਾਗ 'ਚ ਇੱਕੋ ਹੀ ਬੰਦਾ ਚੱਲੂ, ਫਿਰ ਸੁਪਨੇ 'ਚ ਵੀ ਉਹੀ ਆਊ, ਸੁਪਨੇ 'ਚ ਵੀ ਬੁੜਕ ਬੁੜਕ ਉੱਠਦੇ ਹੋਣਗੇ, ਗਾਲਾਂ ਹੀ ਕੱਢਦੇ ਹੋਣਗੇ। ਕਾਰਨ ਕੀ ਹੈ ਗਾਲਾਂ ਦਾ ਜੀ? ਮੈਂ ਤਾਂ ਜੀ ਕਲਾਕਾਰ ਸੀ, ਬੜਾ ਮਸ਼ਹੂਰ ਕਲਾਕਾਰ ਬਣਾਤਾ ਸੀ ਤੁਸੀਂ ਮੈਨੂੰ। ਇੱਥੇ ਮੁਕਤਸਰ ਵੀ ਸਰਕਾਰੀ ਕਾਲਜ 'ਚ ਕਦੇ ਕਿਤੇ ਕਦੇ ਕਿਤੇ ਮੈਂ ਤਾਂ ਪ੍ਰੋਗਰਾਮ ਕਰਕੇ ਜਾਂਦਾ ਸੀ, ਟਿਕਟਾਂ ਲਾ ਕੇ ਦੇਖਦੇ ਸੀ, ਪੈਸੇ ਲੈ ਕੇ ਘਰੇ ਚਲੇ ਜਾਂਦੇ ਸੀ, ਨਾਲੇ ਤਾੜੀਆਂ ਵੱਜਦੀਆਂ ਸੀ। ਮੈਨੂੰ ਕੀ ਲੋੜ ਸੀ ਗਾਲਾਂ ਖਾਣ ਦੀ ਨਾ ਤੂੰ ਜੀ? ਜਿੰਨਾ ਚਿਰ ਤਾਂ ਮੈਂ ਕਲਾਕਾਰ ਸੀ ਓਨਾ ਚਿਰ ਇਹੀ ਪੀਟੀਸੀ, ਇਹੀ ਆਹ ਸਾਰੇ ਬਾਦਲ ਹੋਰੀ, ਕੈਪਟਨ ਹੋਰੀ, ਤਾੜੀਆਂ ਵਾ ਕਮਾਲ, ਭਗਵੰਤ ਮਾਨ ਕਮਾਲ।
ਬਹੁਤ ਵਧੀਆ ਕੈਸਟਾਂ, ਬਹੁਤ ਵਧੀਆ ਬੋਲਦਾ, ਬੜਾ ਵਧੀਆ ਮੁੰਡੇ ਨੂੰ ਲੋਕ ਪਿਆਰ ਕਰਦੇ ਆ ਵੀ ਉਹਨੂੰ ਬੁਲਾ ਲਓ ਆਪਣੀਆਂ ਰੈਲੀਆਂ 'ਚ, ਕਮਾਲ। ਤੇ ਜਦੋਂ ਉਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ, ਬਹੁਤ ਮਾੜਾ ਬੰਦਾ ਜੀ, ਬਹੁਤ ਕਮਾਵੇ ਤਾਂ ਯਾਰ, ਬਹੁਤ ਮਾੜਾ ਬੰਦਾ ਤਾਂ, ਇਹ ਬੰਦਾ ਠੀਕ ਨਹੀਂ ਹੈਗਾ, ਇਹਦੀਆਂ ਗੱਲਾਂ ਨਾ ਦੱਸੋ। ਕੈਪਟਨ ਅਮਰਿੰਦਰ ਉਹ ਵੀ ਨਿਕਲਿਆ ਜੋਗੀ ਪਹਾੜਾਂ ਤੋਂ ਉਤਰਿਆ ਹੁਣ, ਉਹ ਕਹਿੰਦਾ ਐਤਕੀ ਬੀਜੇਪੀ ਵਾਲੇ ਪਾਸੇ ਆ ਜਾਓ। ਯਾਰ ਅਸੀਂ ਭੇਡਾਂ ਯਾਰ, ਜੇ ਕਿੱਧਰ ਕਦੇ ਇੱਧਰ ਹੱਕ ਲਓਗੇ, ਕਦੇ ਇੱਧਰ ਹੱਕ ਲਓਗੇ, ਤੁਹਾਡੇ ਮੁਤਾਬਕ ਹੀ ਚੱਲੀ ਜਾਈਏ। ਇਹ ਵੀਰੋ ਕਦੇ ਕਿਸੇ ਦੇ ਨਹੀਂ ਹੋਏ। ਆ ਕੈਪਟਨ ਅਮਰਿੰਦਰ ਕੀ ਸੁਣ ਲਓ ਇਹਨਾਂ ਦੀ ਹਿਸਟਰੀ। ਜਦੋਂ ਮੁਗਲਾਂ ਦਾ ਰਾਜ ਸੀ, ਇਹ ਮੁਗਲਾਂ ਨਾਲ ਸੀ। ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਅੰਗਰੇਜ਼ਾਂ ਨਾਲ ਸੀ। ਜਦੋਂ ਦੇਸ਼ 'ਚ ਕਾਂਗਰਸ ਦਾ ਰਾਜ ਆ ਗਿਆ, ਕਾਂਗਰਸ ਨਾਲ ਸੀ। ਜਦੋਂ ਅਕਾਲੀਆਂ ਦਾ ਰਾਜ ਆ ਗਿਆ ਇੱਥੇ, ਤਾਂ ਅਕਾਲੀਆਂ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਹੈ। ਇਹ ਲੋਕਾਂ ਨਾਲ ਕਦੇ ਨਹੀਂ ਹੋਏ, ਇਹ ਤਾਂ ਹਮੇਸ਼ਾ ਸੱਤਾ ਨਾਲ ਹੀ ਰਹਿੰਦੇ ਆ ਵੀਰੋ। ਉਹ ਆ ਗਏ ਹੁਣ, ਉਹ ਕਹਿੰਦਾ ਜਦੋਂ ਮੈਂ ਹੱਸਣਾ ਹੁੰਦਾ ਭਗਵੰਤ ਮਾਨ ਤੇ, ਕਹਿੰਦਾ ਬਾਬਿਆਂ ਸੁਣ ਲੈਣਾ ਮੈਂ। ਲੈ ਦੱਸੋ, ਐਂ ਕਹਿੰਦਾ। ਮੈਂ ਕਿਹਾ ਮੈਂ ਕਿਹਾ ਐਂ ਢੀਂਡਸਾ ਕਹਿੰਦਾ ਹੁੰਦਾ ਸੀ, ਐਂ ਢੀਂਡਸਾ ਕਹਿੰਦਾ ਹੁੰਦਾ ਜਦੋਂ ਮੈਂ ਦੋ ਹਜ਼ਾਰ ਚੌਦਾਂ ਚ ਵੋਟਾਂ 'ਚ ਖੜਾ ਹੋਇਆ ਨਾ, ਮੈਂ ਫੋਟੋ ਖਿਚਾ ਲਈ ਏਦਾਂ ਕਰਕੇ। ਕਹਿੰਦਾ ਅੱਜ ਭਗਵੰਤ ਮਾਨ ਦੀ ਹੱਥ ਬੰਨੇ ਵਾਲੀ ਫੋਟੋ ਦੇਖੀ, ਲੈ ਕਹਿੰਦਾ ਮੈਨੂੰ ਬੜਾ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜ ਗਿਆ। ਮੈਂ ਕੋਈ ਗੱਲ ਨਹੀਂ ਜੀ, ਤੀਹ ਅਪ੍ਰੈਲ ਤੱਕ ਹੀ ਹੈ, ਓਨਾ ਚਿਰ ਮੇਰੀ ਫੋਟੋ ਦੇਖ ਕੇ ਹੱਸ ਲਓ ਜਿੰਨਾ ਹੱਸਣਾ। ਜਦੋਂ ਰਿਜ਼ਲਟ ਆ ਗਿਆ ਉਹ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਢੀਂਡਸਾ ਸਾਹਿਬ ਰੋਇਆ ਕਰੋਗੇ ਸਾਰਾ ਟੱਬਰ। ਅੱਜ ਰੋਂਦੇ ਨੇ, ਤੂੰ ਵੀ ਹੱਸ ਲੈ ਭਰਾਵਾ, ਹੁਣ ਕੋਈ ਨਹੀਂ, ਤੂੰ ਵੀ ਹੱਸ ਲੈ। ਸੋ ਇਹ ਇਹਨਾਂ ਨੂੰ ਆਇਆ ਵੀ ਲੋਕਾਂ ਦੀ ਯਾਦ ਸ਼ਕਤੀ ਬਹੁਤ ਘੱਟ ਹੈ, ਭੁੱਲ ਗਏ ਹੋਣੇ ਲੋਕ, ਭੁੱਲ ਗਏ ਹੋਣੇ ਵੀ ਪਟਿਆਲੇ ਤੋਂ ਕੈਪਟਨ ਅਮਰਿੰਦਰ ਸਿੰਘ ਹਰਾਇਆ ਸੀ, ਭੁੱਲ ਗਏ ਹੋਣੇ ਵੀ ਲੰਬੀ ਤੋਂ ਗੁਰਮੀਤ ਖੁੱਡੀਆਂ ਨੇ ਪ੍ਰਕਾਸ਼ ਸਿੰਘ ਬਾਦਲ ਹਰਾਇਆ ਸੀ, ਭੁੱਲ ਗਏ ਹੋਣੇ ਗੋਲਡੀ ਕੰਬੋਜ ਨੇ ਜਲਾਲਾਬਾਦ ਤੋਂ ਸੁਖਬੀਰ ਬਾਦਲ ਹਰਾਇਆ ਸੀ, ਭੁੱਲ ਗਏ ਹੋਣੇ ਜਗਰੂਪ ਗਿੱਲ ਨੇ ਮਨਪ੍ਰੀਤ ਬਾਦਲ ਬਠਿੰਡੇ ਸ਼ਹਿਰੀ ਤੋਂ ਹਰਾਇਆ ਸੀ, ਭੁੱਲ ਗਏ ਹੋਣੇ ਮਲੂਕਾ ਹਰਾਇਆ ਸੀ, ਕਾਂਗੜ ਹਰਾਇਆ ਸੀ, ਭੂੰਦੜ ਹਰਾਇਆ ਸੀ, ਬ੍ਰਹਮਪੁਰਾ ਹਰਾਇਆ ਸੀ, ਭੱਠਲ ਹਰਾਈ ਸੀ। ਜਿੰਨੇ ਮਰਜ਼ੀ ਨਾਂ ਲੈ ਲਓ ਵੱਡਿਆਂ ਦੇ, ਸਾਰੇ ਹਾਰੇ ਨੇ। ਨਵਜੋਤ ਸਿੱਧੂ ਤੇ ਮਜੀਠੀਆ ਇੱਕੋ ਬਟਨ ਨਾਲ ਹੀ ਮਾਰੇ ਗਏ, ਇੱਕੋ ਮਸ਼ੀਨ ਨਾਲ ਹੀ ਮਾਂਜੇ ਗਏ ਉਹ। ਸੋ ਇਸ ਕਰਕੇ ਵੀਰੋ ਇਹ ਲੋਕ ਨੇ ਯਾਰ, ਪਬਲਿਕ ਤੋਂ ਡਰੋ, ਇਹਨਾਂ ਨਾਲ ਖੇਡਦੇ ਨੇ, ਪਬਲਿਕ ਨਾਲ ਖੇਡਦੇ ਨੇ, ਗੋਟੀਆਂ ਖੇਡਦੇ ਨੇ, ਇਹਨੂੰ ਇੱਥੇ ਧਰਦੇ, ਤੂੰ ਇਹਨੂੰ ਐਂ ਕਰਦੀ, ਮੈਂ ਇਹਨੂੰ ਐਂ ਕਰ ਦੂੰ। ਲੋਕਾਂ ਦਾ ਕੀ ਹੈ, ਲੋਕ ਤਾਂ ਕੋਈ ਗੱਲ ਨਹੀਂ, ਐਂ ਐਂ ਬਾਰਾਂ ਬੀਟੀਆਂ ਚੈਸ ਖੇਡਦੇ ਆਪਣੇ ਨਾਲ ਇਹ। ਸੋ ਮੈਂ ਤੁਹਾਡੇ ਨੂੰ ਇਹ ਗੱਲ ਕਹਿਣ ਆਇਆ, ਮੈਂ ਕੋਈ ਵੋਟਾਂ ਨੂੰ ਕਹਿਣ ਨਹੀਂ ਆਇਆ ਤੁਹਾਨੂੰ। ਹਜੇ ਬਹੁਤ ਟਾਈਮ ਪਿਆ, ਜਦੋਂ ਮਰਜ਼ੀ ਮੂਡ ਬਣਾ ਲਿਓ, ਜਿਹੜੀ ਮਰਜ਼ੀ ਪਾਰਟੀ ਦਾ ਬਣਾ ਲਿਓ, ਮੈਨੂੰ ਕੋਈ ਦਿੱਕਤ ਨਹੀਂ। ਪਰ ਘੱਟੋ ਘੱਟ ਇਹ ਸੋਚ ਲਿਓ ਕਿ ਇਹ ਤੋਂ ਪਹਿਲਾਂ ਹੁੰਦਾ ਕੀ ਰਿਹਾ ਆਪਣੇ ਨਾਲ।
ਉਸ ਵੇਲੇ ਚਾਰ, ਪੰਜ, ਦਸ, ਪੰਜਾਹ ਦਿਨਾਂ ਦੀ ਗੱਲ ਯਾਦ ਰਹਿ ਜਾਂਦੀ ਹੈ। ਮੈਨੂੰ ਵੀ ਕਹਿੰਦੇ ਰਹੇ ਆ ਅਫਸਰ, ਜਦੋਂ ਆਉਣ ਸਾਰ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਕਰਨ ਲੱਗੇ, ਇੱਕ ਮਹੀਨੇ ਦੇ ਤਿੰਨ ਸੌ ਯੂਨਿਟ, ਦੋ ਮਹੀਨਿਆਂ ਦਾ ਬਿੱਲ ਆਉਂਦਾ ਛੇ ਸੌ ਯੂਨਿਟ ਫ੍ਰੀ ਸਾਰਿਆਂ ਨੂੰ। ਮੈਂ ਕਿਹਾ ਸਾਰਿਆਂ ਨੂੰ ਕਰੋ। ਫਿਰ ਉਹ ਤੋਂ ਬਾਅਦ ਨੌਕਰੀਆਂ ਦੇਣ ਲੱਗੇ ਜਦੋਂ ਪਹਿਲੇ ਸਾਲ ਹੀ। ਫਿਰ ਉਸ ਤੋਂ ਬਾਅਦ ਟੋਲ ਪਲਾਜ਼ੇ ਬੰਦ ਕਰਨ ਲੱਗੇ ਵੀ ਕਿਉਂ ਲੁੱਟੀ ਜਾਂਦੇ ਲੋਕਾਂ ਨੂੰ ਤੁਸੀਂ, ਤੁਹਾਡੀਆਂ ਮਿਆਦਾਂ ਪੂਰੀਆਂ ਹੋ ਗਈਆਂ, ਚਲੋ ਚਲੋ। ਫਿਰ ਉਸ ਤੋਂ ਬਾਅਦ ਜਦੋਂ ਸੜਕ ਸੁਰੱਖਿਆ ਫੋਰਸ ਬਣਾਤੀ ਵੀ ਜ਼ਖਮੀਆਂ ਨੂੰ ਚੱਕ ਕੇ ਲੈ ਕੇ ਜਾਇਆ ਕਰੋ ਹਸਪਤਾਲਾਂ ਦੇ ਵਿੱਚ, ਪ੍ਰਬੰਧ ਕਰਤੇ ਉਹਨਾਂ ਦੇ ਇਲਾਜ ਦੇ। ਫਿਰ ਉਸ ਤੋਂ ਬਾਅਦ ਸਕੂਲ ਵਧੀਆ ਬਣਾਉਣ ਲੱਗ ਗਏ, ਫਿਰ ਪਿੰਡਾਂ ਦੇ ਵਿੱਚ ਕਲੀਨਿਕ ਖੋਲ੍ਹਣ ਲੱਗ ਗਏ। ਤਾਂ ਅਫਸਰ ਕਹਿਣ ਲੱਗ ਗਏ, ਤੇ ਇਹ ਵੀ ਥੋੜ੍ਹਾ ਜਿਹਾ ਗਲਤਫਹਿਮੀ 'ਚ ਰਹਿਣ ਲੱਗ ਗਏ ਵਿਰੋਧੀ ਪਾਰਟੀਆਂ ਵਾਲੇ, ਕਹਿੰਦੇ ਲੈ ਇਹ ਤਾਂ ਪਹਿਲੇ ਸਾਲ ਹੀ ਸ਼ੁਰੂ ਹੋ ਗਿਆ, ਇਹ ਤੋਂ ਕੰਮ ਮੁੱਕ ਜਾਣੇ ਆ, ਇਹ ਦੋ ਤਿੰਨ ਸਾਲ ਤੋਂ ਬਾਅਦ ਕੰਮ ਮੁੱਕ ਜਾਣੇ ਆ, ਬਸ ਇਹ ਲੋਕਾਂ ਨੂੰ ਤਾਂ ਆਖਰੀ ਸਾਲ ਵਾਲੇ ਕੰਮ ਯਾਦ ਰਹਿੰਦੇ ਹੁੰਦੇ ਨੇ। ਉਹ ਮੈਂ ਕਿਹਾ ਮੈਂ ਗਰੰਟੀਆਂ ਦਿੱਤੀਆਂ ਪਹਿਲਾਂ, ਉਹ ਪੂਰੀਆਂ ਕਰ ਲੂੰਗਾ, ਬਿਨਾਂ ਗਰੰਟੀਆਂ ਤੋਂ ਬਹੁਤ ਸਾਰੇ ਕੰਮ ਨੇ। ਟੋਲ ਪਲਾਜ਼ੇ ਦੀ ਗਰੰਟੀ ਨਹੀਂ ਦਿੱਤੀ ਸੀ, ਉੱਨੀ ਟੋਲ ਪਲਾਜ਼ੇ ਬੰਦ ਕਰਤੇ, ਇੱਕ ਦਿਨ ਦਾ ਸਤਾਹਠ ਲੱਖ ਰੁਪਈਆ ਲੋਕਾਂ ਦਾ ਬਚਦਾ ਇੱਕ ਦਿਨ ਦਾ, ਪੰਜਾਬੀਆਂ ਦਾ। ਟੋਲ ਪਲਾਜ਼ੇ ਲਾਏ ਕਿ ਨਹੀਂ ਸੀ ਇਹਨਾਂ ਦੋਨਾਂ ਨੇ? ਇੱਧਰ ਨੂੰ ਜਾਣਾ ਫੜ ਲਓ ਪੈਸੇ, ਇੱਧਰ ਨੂੰ ਜਾਣਾ ਫੜ ਲਓ ਪੈਸੇ, ਕੋਈ ਪ੍ਰੋਬਲਮ ਨਹੀਂ, ਨਾ ਕੋਈ ਮਸ਼ੀਨ ਲਾਉਣੀ ਹੈ, ਨਾ ਪੋਲੂਸ਼ਨ ਸਰਟੀਫਿਕੇਟ ਲੈਣਾ, ਸਿੱਧਾ ਜਿਹਾ ਕੰਮ ਹੈ। ਇੱਧਰੋਂ ਆਏ ਆ ਪੈਸੇ ਦੇ ਦੇ, ਇੱਧਰੋਂ ਆਏ ਆ ਪੈਸੇ ਦੇ ਦੇ, ਸਾਰੇ ਬੰਦ ਕਰਤੇ, ਉੱਨੀ ਕਰਤੇ, ਬਾਕੀ ਦੋ ਤਿੰਨ ਚਾਰ ਤਿੰਨ ਦੀ ਹਜੇ ਲਿਸਟ ਬਣ ਰਹੀ ਹੈ, ਉਹ ਵੀ ਕਰਾਂਗੇ। ਸੋ ਵੀਰੋ ਇਹ ਹੁਣ ਹੁਣ ਕਹੀ ਜਾਂਦੇ ਆ, ਕੀ ਕਹਿੰਦੇ ਆ ਉਹ ਉਹ ਬਾਦਲ ਕੇ ਵਾਲਾ, ਉਹ ਕੀ ਸੁਖਬੀਰ ਬਾਦਲ, ਦੱਸੋ ਯਾਰ ਉਹ ਕਿਹਾ ਕੀ ਕੁਝ ਵੀ ਬੋਲ ਜਾਂਦਾ ਯਾਰ, ਉਹ ਉਹਨੂੰ ਪਤਾ ਹੀ ਨਹੀਂ ਲੱਗਦਾ, ਆਪਦੇ ਆਪ ਨੂੰ ਨਹੀਂ ਪਤਾ ਲੱਗਦਾ ਵੀ ਕੀ ਕਹਿ ਗਿਆ। ਇਹੋ ਜਿਹਿਆਂ ਨੂੰ ਸੰਗਲ ਲੱਗਦੇ ਆ ਪਿੰਡਾਂ 'ਚ ਯਾਰ। ਲੋਕ ਲਾਂਭਾ ਦੇ ਕੇ ਜਾਂਦੇ ਆ, ਗੁਰਦੇਵ ਸਿੰਘ ਤੇਰਾ ਮੁੰਡਾ ਕਿਸੇ ਦੇ ਰੋੜਾ ਰੂੜਾ ਨਾ ਮਾਰੇ, ਬੁਰਜੀ ਨਾ ਬੰਨ ਲਾ, ਵਾਰਸ ਬਣਾਤੇ ਪੰਜਾਬ ਦੇ। ਪੰਜਾਬੀ ਬੋਲਣੀ ਨਹੀਂ ਆਉਂਦੀ, ਪੰਜਾਬੀ ਟੱਬਰ 'ਚ ਬੋਲਦੇ ਨਹੀਂ ਇਹ। ਮੈਂ ਰਿਹਾ ਹੋਇਆ ਇਹਨਾਂ ਦੇ ਨਾਲ, ਬਾਦਲਾਂ ਕੇ ਟੱਬਰ 'ਚ ਰੱਬ ਨੇ ਮੈਨੂੰ ਡੂਢ ਕੁ ਸਾਲ ਦੀ ਪ੍ਰੈਕਟਿਸ ਕਰਾਈ ਹੋਈ ਹੈ। ਮਨਪ੍ਰੀਤ ਬਾਦਲ ਦੇ ਘਰੇ ਰਿਹਾ, ਅੰਗਰੇਜ਼ੀ ਬੋਲਦੇ ਆ ਆਪਸ ਸਾਰੇ, ਪੰਜਾਬੀ ਨਹੀਂ ਆਉਂਦੀ। ਪੰਜਾਬੀ ਦਾ ਅਖਬਾਰ ਮੈਂ ਪੜ੍ਹ ਕੇ ਸੁਣਾਉਂਦਾ ਸੀ ਉਹਨੂੰ, ਫੋਟੋ ਹੀ ਦੇਖਦਾ ਸੀ, ਆਹ ਦੇਖਿਓ ਜੀ ਮਾਨ ਸਾਹਿਬ ਕਿਤੇ ਕੋਈ ਗਲਤ ਤਾਂ ਨਹੀਂ ਛਪ ਗਿਆ ਆਪਣੇ ਬਾਰੇ, ਲੈ ਮੈਂ ਜੋ ਮਰਜ਼ੀ ਪੜ੍ਹ ਕੇ ਸੁਣਾਦਾ ਜੀ, ਮੈਂ ਇਹੋ ਜਿਹਾ ਹੁੰਦਾ। ਪੰਜਾਬੀ ਆਉਂਦੇ ਨਹੀਂ, ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਆ, ਕਿਉਂਕਿ ਪੜ੍ਹੇ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਹੈ।
ਉਹ ਕੀ ਕਹਿੰਦਾ ਫਿਰਦਾ? ਜਿੱਧਰ ਜਾਵਾਂ ਮੈਂ ਆਲੇ ਦੁਆਲੇ ਦੇਖਦਾ, ਸਾਰਾ ਕੁਝ ਬਾਦਲ ਸਾਹਿਬ ਨੇ ਬਣਾਇਆ। ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ ਨੇ, ਕਣਕਾਂ ਕਿਵੇਂ ਲਹਿਰਾਉਂਦੀਆਂ ਫਿਰਦੀਆਂ ਬਾਦਲ ਸਾਹਿਬ ਨੇ, ਸੜਕਾਂ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਦੇਖੋ ਬਾਦਲ ਸਾਹਿਬ ਹੀ ਯਾਦ ਆਉਂਦੇ ਆ, ਬਾਦਲ ਸਾਹਿਬ ਨੇ ਕੀਤੇ ਸਾਰੇ ਕੰਮ। ਮੈਂ ਕਿਹਾ ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦਾ ਹੋਵੇਗਾ ਉਦੋਂ ਨੀਂਦ ਆ ਜਾਂਦੀ ਹੈ। ਉਹ ਵੀ ਗੁਰੂ ਸਾਹਿਬ ਦੀ ਬੇਅਦਬੀ ਬਾਦਲ ਸਾਹਿਬ ਨੇ ਕਰਾਈ ਸੀ, ਉਦੋਂ ਮੁੱਖ ਮੰਤਰੀ ਸੀ ਉਹ, ਤੇ ਆਪ ਆਪ ਹੋਮ ਮਿਨਿਸਟਰ ਸੀ ਇਹ ਉਦੋਂ। ਫਿਰ ਉਹਦੀ ਨੀ ਜ਼ਿਕਰ ਕਰਦਾ ਕਦੇ। ਬੇਅਦਬੀਆਂ ਕਰਾ ਕੇ ਅਕਾਲ ਤਖਤ ਸਾਹਿਬ ਤੇ ਹਾਂ ਕਰਤੀ ਹਰ ਗੱਲ ਦੀ, ਮੰਨ ਗਿਆ। ਬਾਅਦ 'ਚ ਬਾਹਰ ਆ ਕੇ ਕਹਿੰਦਾ ਮੈਂ ਤਾਂ ਐਵੇਂ ਕਹਤਾ ਸੀ, ਚਲੋ ਛੱਡੋ ਪਰੇ। ਲੈ ਇੱਥੇ ਤੁਹਾਡੇ ਕੋਲੇ ਮੁੱਕਰ ਕੇ ਗਿਆ ਮੁਕਤਸਰ। ਹੱਦ ਹੈ ਯਾਰ, ਅਕਾਲ ਤਖਤ ਸਾਹਿਬ ਨੂੰ ਐ ਜੇਬ 'ਚ ਪਾਈ ਫਿਰਦੇ ਐ, ਜਥੇਦਾਰ ਬਦਲ ਦੋ ਜਿਹਨੇ ਫੈਸਲਾ ਗਲਤ ਦਿੱਤਾ। ਤੇ ਉਹ ਹਜੇ ਕਹਿੰਦੇ ਆ ਬਸ ਅਕਾਲੀ ਦਲ ਖੇਤਰੀ ਪਾਰਟੀ, ਤੁਹਾਡੀ ਆਪਣੀ ਮਾਂ ਪਾਰਟੀ।